ਦੀਵਾਲੀ ਮੌਕੇ ਅੱਗ ਲੱਗਣ ਦੀਆਂ ਘਟਨਾਵਾਂ ਕਾਫੀ ਹਨ। ਅੱਗ ਲੱਗਣ ਨਾਲ ਵੱਖ-ਵੱਖ ਥਾਵਾਂ ਤੇ ਬਹੁਤ ਨੁਕਸਾਨ ਹੋਇਆ ਹੈ। Patti ਵਿਖੇ ਦੀਵਾਲੀ ਵਾਲੀ ਰਾਤ ਆਤਿਸ਼ਬਾਜ਼ੀ ਕਾਰਨ ਘਰ ਵਿੱਚ ਖੜੀ ਨਵੀਂ ਕਾਰ ਨੂੰ ਅੱਗ ਲੱਗ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਡਾਕਟਰ ਰਵਿੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਬੀਤੀ ਮੰਗਲਵਾਰ ਦੀ ਰਾਤ ਜਦੋਂ ਸੌਂ ਗਏ ਤਾਂ ਗੁਆਂਢ ਵਿੱਚ ਰਹਿੰਦੇ ਕੁਝ ਲੋਕਾਂ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਘਰ ਅੱਗ ਲੱਗੀ ਹੋਈ ਹੈ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ 3 ਮਹੀਨੇ ਪਹਿਲਾਂ ਨਵੀਂ ਲਿਆਂਦੀ ਟੋਇਟਾ ਹਾਈਰਾਈਡਰ ਕਾਰ ਨੂੰ ਅੱਗ ਲੱਗੀ ਸੀ। ਇਹ ਅੱਗ ਆਤਿਸ਼ਬਾਜ਼ੀ ਕਾਰਨ ਲੱਗੀ ਹੈ। ਉਹਨਾਂ ਨੇ ਅੱਗ ਨੂੰ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਨਹੀਂ ਬੁਝੀ। fire ਬ੍ਰਿਗੇਡ ਨੂੰ ਫੋਨ ਕੀਤਾ ਗਿਆ, ਲੇਕਿਨ ਉਹ ਫੋਨ ਕਰਨ ਤੇ ਵੀ ਨਹੀਂ ਪੁੱਜੇ।
ਇਹ ਰਾਤ ਜਿਹੜੇ ਪਟਾਕੇ ਚੱਲਦੇ ਆ ਬਹੁਤ ਜ਼ਿਆਦਾ, ਰਾਤੀ 12 ਕੁ ਵਜੇ ਦੇ ਕਰੀਬ ਚੱਲਦੇ ਆ, 12 12:30 ਦੇ।
ਹਾਂਜੀ।
ਉਦੋਂ ਪਟਾਕੇ ਪਤਾ ਨਹੀਂ ਕਿੱਧਰੋਂ ਆਏ ਤੇ ਕਿੱਥੇ ਆਏ, ਵੱਜ ਗਏ ਉੱਤੇ ਆ ਕੇ ਬੜੇ ਤਗੜੇ ਤਗੜੇ ਧਮਾਕੇ ਹੋਏ ਉੱਥੇ।
ਜੀ।
ਉਦੋਂ ਇੱਕਦਮ ਅੱਗ ਲੱਗ ਗਈ, ਮੁੜ ਕੇ ਕਾਬੂ 'ਚ ਨਹੀਂ ਆਈ। ਫਿਰ fire ਬ੍ਰਿਗੇਡ ਨੂੰ ਫੋਨ ਕੀਤਾ, ਉਹਨਾਂ ਕਿਹਾ ਵੀ ਅਸੀਂ ਭਿੱਖੀਵਿੰਡ ਹੈ।
ਜੀ।
ਫਿਰ ਕਹਿੰਦੇ ਅਸੀਂ ਖੇਮਕਰਨ ਹੈ।
ਹੂੰ।
ਫਿਰ ਆਂਢ ਗੁਆਂਢ ਨੇ ਸਭ ਤੋਂ ਜ਼ਿਆਦਾ ਹੈਲਪ ਕੀਤੀ। ਆਂਢ ਗੁਆਂਢ ਕੋਲ ਜੋ ਵੀ ਕੁਛ ਸੀਗਾ, ਉਹਨਾਂ ਕੋਲ ਬਾਲਟੀ ਸੀ, ਡੋਲ ਸੀ, ਜੋ ਵੀ ਉਹਨਾਂ ਨੇ ਆ ਕੇ ਬੁਝਾਉਣ 'ਚ ਹੈਲਪ ਕੀਤੀ।
ਇਹ ਕਿਹੜੀ ਕੰਪਨੀ ਦੀ ਗੱਡੀ ਸੀ ਤੇ ਕੀ ਇਹਦੀ ਕੀਮਤ ਸੀ?
ਟੋਇਟਾ ਦੀ ਹਾਈ ਰਾਈਡਰ ਗੱਡੀ, ਲਗਭਗ 18.5 ਲੱਖ ਦੀ। ਇਹ 3 ਮਹੀਨੇ ਹੋਏ ਅਜੇ ਲਈ ਨੂੰ।
ਤੇ ਗੱਡੀ ਦੇ ਨਾਲ ਹਾਂਜੀ, ਤੇ ਗੱਡੀ ਦੇ ਨਾਲ ਹੋਰ ਵੀ ਘਰ ਦਾ ਕੋਈ ਨੁਕਸਾਨ ਹੋਇਆ?
ਬਾਕੀ ਆ ਜਿਹੜੇ ਦਰਵਾਜ਼ੇ ਖਿੜਕੀਆਂ ਇਹ ਵੀ ਸੜ ਗਏ ਨਾਲ।
ਜੀ।
ਹਾਂ, ਅੰਦਰ ਏਸੀ, ਉਹ ਏਸੀ ਸੜ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਘਰ ਦਾ?
ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੁਣ ਤੱਕ ਹੋ ਚੁੱਕਾ ਤੁਹਾਡਾ?
ਉਹ 'ਤੇ ਜੀ ਹੁਣ ਪਤਾ ਲੱਗਣਾ ਵੀ ਜਦੋਂ ਇਹਦਾ ਐਸਟੀਮੇਟ ਲੱਗਾ ਵੀ ਕੀ ਆ।
ਹੂੰ।
ਅੱਗ ਲੱਗਣ ਦਾ ਕਾਰਨ ਕੀ ਹੋਇਆ?
ਗੱਲ ਕਾਰਨ ਆਤਿਸ਼ਬਾਜ਼ੀ, ਪਟਾਕੇ।
ਅੱਛਾ,
ਪ੍ਰਸ਼ਾਸਨ ਵੱਲੋਂ ਕਿਹਾ ਵੀ ਗਿਆ ਸੀ ਬਾਜ਼ਾਰ ਦੇ ਵਿੱਚ ਵੀ ਮਾਰੂ ਪਟਾਕੇ ਜਿਹੜੇ ਨਾ ਚਲਾਏ ਜਾਣ, ਗ੍ਰੀਨ ਦੀਵਾਲੀ ਮਨਾਈ ਜਾਵੇ।
ਉਹ ਤੇ ਹਰ ਸਾਲ ਹੀ ਕਹਿੰਦੇ ਆ, ਹਰ ਸਾਲ ਹੀ ਕਹਿੰਦੇ, ਪਰ ਕੰਟਰੋਲ ਨਹੀਂ ਨਾ ਹੈਗਾ।
ਹਾਂਜੀ। ਹੂੰ।
ਲੋਕੀ ਫੇਰ ਮਰਜ਼ੀ ਕਰਦੇ ਆਪਣੀ।
ਹਾਂਜੀ, ਕੀ ਮੰਗ ਕੀ ਕਰਦੇ ਹੋ?
ਆਹ ਵੇਖ ਲਓ ਤੁਹਾਡੇ ਸਾਹਮਣੇ, ਚੱਲਣੇ ਨਹੀਂ ਚਾਹੀਦੇ ਪਟਾਕੇ।
ਹਾਂਜੀ।
ਦੀਵਾਲੀ ਤੇ ਹੁੰਦੀ ਦੀਵਿਆਂ ਦਾ ਤਿਉਹਾਰ, ਨਾ ਕਿ ਪਟਾਕਿਆਂ ਬੰਬਾਂ ਦਾ ਤਿਉਹਾਰ ਹੁੰਦਾ। ਇਹ ਤੇ ਇਹਨਾਂ ਆਪੇ ਹੀ ਬਣਾ ਬਣੂ ਲਿਆ।
ਹੂੰ। ਹੂੰ।
ਆਹ ਹੁਣ ਨੁਕਸਾਨ ਹੈ ਜਿਹੜਾ, ਮੈਨੂੰ ਲੱਗਦਾ ਪਤਾ ਨਹੀਂ 20 ਰੁਪਈਆਂ ਦੀ ਕਿ 30 ਰੁਪਈਆਂ ਦੀ ਵਾਹੀ ਹੋਣੀ ਆ, ਲੱਖਾਂ ਰੁਪਈਏ ਦਾ ਨੁਕਸਾਨ ਕਰਕੇ ਰੱਖਤਾ।
ਹੂੰ।
ਤੇ ਕੀ ਮੰਗ ਕਰੋਗੇ ਹੁਣ?
ਮੰਗ ਕੀ ਕਰਦੇ ਹੋ?
ਤੇ ਇੱਥੋਂ ਤੱਕ fire ਬ੍ਰਿਗੇਡ ਜਿਹੜਾ, fire ਬ੍ਰਿਗੇਡ ਨੂੰ ਫੋਨ ਕੀਤਾ, ਉਹ ਵੀ ਨਹੀਂ।
ਹੂੰ।
ਜਦੋਂ ਅੱਗ ਸਾਰੇ ਲੋਕਾਂ ਦੀ ਮਦਦ ਦੇ ਨਾਲ ਸਾਰੀ ਅੱਗ ਬੁਝ ਗਈ, ਉਦੋਂ ਆਏ ਤੇ ਮੂਵੀ ਬਣਾ ਕੇ ਲੈ ਗਏ।
ਹੂੰ।
ਮੰਗ ਇਹ ਕਰਦੇ ਵੀ ਜਾਂ ਤੇ ਜਿਨ੍ਹਾਂ ਨੇ ਕੀਤਾ ਨੁਕਸਾਨ, ਆਤਿਸ਼ਬਾਜ਼ੀ ਚਲਾਉਣ ਵਾਲਿਆਂ ਨੇ ਤੇ ਵੇਚਣ ਵਾਲਿਆਂ ਨੇ, ਜਾਂ ਤੇ ਉਹ ਨੁਕਸਾਨ ਪੂਰਾ ਕਰਨ, ਜਾਂ ਫਿਰ ਸਰਕਾਰ ਕਰੇ ਜਿਹੜੀ ਕੰਟਰੋਲ ਨਹੀਂ ਕਰ ਰਹੀ।
ਹੂੰ।
ਸਰਕਾਰ ਦਾ ਕੰਮ ਹੈ ਕੰਟਰੋਲ ਕਰਨਾ, ਜੇ ਨਹੀਂ ਕਰ ਰਹੀ ਤੇ ਫਿਰ ਉਹ ਕਰੇ ਪੂਰਾ।
ਬਿਲਕੁਲ ਜੀ।
ਦੇਖੋ ਜੀ, ਰਾਤ 12:30 ਲਗਭਗ ਟਾਈਮ ਸੀ, 12:30 12:45 ਦਾ ਟਾਈਮ ਹੋਣਾ ਤੇ ਆਂਢ ਪਤਾ ਲੱਗਾ ਤੇ ਉਹ ਆਂਢ ਗੁਆਂਢ ਸਾਰਾ ਇਕੱਠਾ ਹੋਇਆ। ਹੁਣ ਆਪੋ ਆਪਣੇ ਘਰਾਂ ਤੋਂ ਪਾਣੀ ਪੂਣੀ ਲਿਆ ਕੇ ਅਰੇਂਜਮੈਂਟ ਕੀਤਾ, ਸਾਰਾ ਜੋ ਵੀ ਕੀਤਾ ਹੈ, ਚਲੋ ਬਚਾਅ ਹੋ ਗਿਆ।
ਹੂੰ। ਕਾਰਨ ਕੀ ਆ ਜਿਹੜਾ?
ਗੱਡੀ ਆਤਿਸ਼ਬਾਜ਼ੀ, ਗੱਡੀ ਤੇ ਆਤਿਸ਼ਬਾਜ਼ੀ ਆ।
ਹੂੰ।
ਭਾਈ ਉੱਤੇ ਆ ਕੇ ਤੇ ਗੱਡੀ ਵੀ ਸਾਰੀ ਤੁਹਾਡੇ ਸਾਹਮਣੇ ਜਿਹੜੀ ਦਿਖਦੀ ਆ, ਬਾਰੀ ਬੂਰੀਆਂ ਸਾਡੀਆਂ ਸਾਰੀਆਂ, ਏਸੀ ਵੀ ਸੜ ਗਿਆ ਨਾਲ।
ਹੂੰ।
ਉਹ ਜਨਰੇਟਰ ਵੀ ਸੜਿਆ ਪਿਆ ਵਾ।
ਕਿੰਨਾ ਕੁ ਨੁਕਸਾਨ?
ਜਨਰੇਟਰ ਵੀ ਸੜ ਗਿਆ, ਬੂਟੇ ਵੇਖ ਲਓ ਸਾਰੇ ਸੜ ਗਏ ਆ, ਤੁਹਾਡੇ ਸਾਹਮਣੇ ਹੀ ਆ ਬੂਟੇ ਵੇਖ ਲਓ।
ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੁਸੀਂ ਅੰਦਾਜ਼ਾ ਲਾ ਲਓ, ਤੁਸੀਂ ਰੋਜ਼ ਇਹ ਕੰਮ ਕਰਦੇ ਜੀ, ਤੁਸੀਂ ਕਰੋ ਅੰਦਾਜ਼ਾ ਲਾਓ।
ਤਾਂ ਪੂਰੀ ਗੱਡੀ ਵੇਖੋ,
ਠੀਕ ਹੈ ਜੀ।
ਪੂਰੀ ਤੇ ਡੱਗੀ
ਟੋਟਲ ਲੈਫਟ ਹੀ ਹੋ ਗਈ ਇਹਦੇ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਗੱਡੀ ਨੂੰ ਅੱਗ ਲੱਗੀ ਆਤਿਸ਼ਬਾਜ਼ੀ ਨਾਲ?
ਕਹਿਣਾ ਕਿ ਸਾਨੂੰ ਉਹ ਮਿਲਣਾ ਚਾਹੀਦਾ ਮੁਆਵਜ਼ਾ ਜੋ ਸਾਡਾ ਹੋਇਆ, ਸਰਕਾਰ ਦੇਵੇ। ਤੇ ਵੇਚਦੇ ਆ, ਜੇ ਕਮਾਈਆਂ ਕਰਦੇ ਉਹ ਦੇਣ, ਕਮਾਈਆਂ ਉਹ ਕਰਦੇ ਤੇ ਨੁਕਸਾਨ ਲੋਕਾਂ ਦਾ ਹੋਣ ਡਿਆ।
ਠੀਕ ਹੈ ਜੀ।
ਦੀਵਾਲੀ ਦੀਵਿਆਂ ਦਾ ਤਿਉਹਾਰ ਹੁੰਦਾ, ਖੁਸ਼ੀਆਂ ਦਾ ਤਿਉਹਾਰ ਹੁੰਦਾ, ਬੰਦੀ ਛੋੜ ਦਿਵਸ ਹੁੰਦਾ, ਤੇ ਆਪਾਂ ਲੋਕਾਂ ਦੇ ਘਰ ਸੜ ਜਾਂਦੇ ਆਤਿਸ਼ਬਾਜ਼ੀ ਚਲਾ ਚਲਾ ਕੇ।
ਹੂੰ।
ਬਹੁਤ ਮਾੜਾ ਹੋਇਆ ਵਾ, ਚੰਗਾ ਨਹੀਂ ਹੋਇਆ। ਇੱਕ ਉਹਨਾਂ ਦਾ ਵਹੀਕਲ ਕਾਰ ਆ, ਉਹ ਸੜ ਗਈ ਆ, ਜਨਰੇਟਰ ਸੜ ਗਿਆ ਵਾ ਉਹਨਾਂ ਦਾ। ਕਾਫੀ ਤੁਸੀਂ ਦੇਖਣ ਦੇ ਬਹੁਤ ਜ਼ਿਆਦਾ ਨੁਕਸਾਨ ਆ। ਤੇ ਭਾਜੀ ਵੈਸੇ ਦੀਵਾਲੀ ਤਾਂ ਹੈਗੀ ਆ ਵੀ ਦੀਪਾਂ ਵਾਸਤੇ ਦੀਪ ਜਗਣੇ ਚਾਹੀਦੇ, ਪਰ ਇਹ ਪਟਾਕਿਆਂ ਦਾ ਜਿਹੜਾ ਕੰਮ ਆ, ਇਹ ਗਲਤ ਆ।
ਹਾਂ।
ਬਹੁਤ ਮਾੜਾ ਨੁਕਸਾਨ ਆ। ਚਲੋ ਰਾਤੀ ਉੱਠ ਕੇ ਕਿਤੇ ਤੇ ਪਤਾ ਲੱਗਾ, ਨਹੀਂ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੁਸੀਂ ਉਹਦੇ ਨਾਲ ਫਟਾਫਟ ਕੱਢ ਲਈ ਆ ਤੇ ਆਹ ਤੁਸੀਂ ਵੇਖ ਨਹੀਂ ਦੇ ਜੇ ਜਨਰੇਟਰ ਤੱਕ ਸੜ ਗਿਆ ਵਾ, ਦਰਵਾਜ਼ਾ ਵਾ, ਆਹ ਸਾਰੇ ਡੋਰਸ ਜਿਹੜੇ ਹੈਗੇ ਆ, ਉੱਪਰ ਤੱਕ ਦੇਖੋ, ਏਸੀ ਸੜ ਗਿਆ, ਸਾਰੇ ਸੜ ਗਏ ਆ।
ਏਸੀ ਸੜ ਗਿਆ, ਬੂਟੇ ਸਾਰੇ ਸੜ ਗਏ, ਵੇਖੋ
ਉੱਪਰਲੀ ਮੰਜ਼ਿਲ ਵੀ।
ਹੂੰ।
ਦੇਖੋ ਤੁਸੀਂ
ਬਾਗਬਾਨੀ ਕਹਿੰਦੀ ਸਾਰੀ ਸੜ ਗਈ ਆ,
ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਵੀ ਇਹ ਸਰਕਾਰ ਤੇ ਪਾਬੰਦੀ ਲਾਵੇ ਤੇ ਸਰਕਾਰ ਇਹਨਾਂ ਦਾ ਜਿਹੜਾ ਹੈਗਾ ਹਰਜਾਨਾ ਦੇਵੇ।
ਬਾਗਬਾਨੀ ਸਾਰੀ ਸੜ ਗਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।